ਏ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਹੈ ਜੁੱਧ ਨਸ਼ਿਆਂ ਵਿਰੁੱਧ ਹੈ ਤੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਗੁਰਮਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਅਧਿਆਤਿ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ ਇਹਦੇ ਐਸਐਚਓ ਘਰੇਂਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕੱਦਮੇ ਦਰਜ ਕੀਤੇ ਆ ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹਿਰੋਇਨ ਹੈਗੀ ਆ ਉਹ 7 ਕਿਲੋ 508 ਗ੍ਰਾਮ ਹਿਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜੀ ਸਰ ਕੀ ਕਰਦੇ ਕੀ ਨੇ ਜੀ ਕੀ ਕਿਹਾ ਕੀ ਮਾਡਲ ਪੜਨੇ ਆ ਇਹਦੇ ਜਿਹੜਾ ਦੱਸਣਾ ਵੀ ਜਿਹੜਾ ਮੁਕੱਫਸਰ ਘਰੇਂਡਾ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਦਲਬਾਖ ਸਿੰਘ ਉਰਫ ਜੱਜਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗਰਮੇਸ਼ ਸਿੰਘ ਇਹ ਪਿੰਡ ਡੱਲੇ ਕੇ ਥਾਣਾ ਲੋਪੋਕੇ ਤੇ ਸੈਮੂਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰ ਨੰਬਰ 6 ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਜੀ ਇਹ ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ ਇਹ 5 ਕਿਲੋ ਫਿਰੋਂ ਦੇ ਨਾਲ ਜਿਹੜੀ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਹੈ ਜਿਹੜਾ ਪਹਿਲਾ ਕੇਸ ਹੋ ਰਿਆ ਨਹੀਂ ਕਿਉਂਕਿ ਮੈਂ ਤਾਂ ਨਹੀਂ ਮੈਨਾ ਫੜੀ ਗਈ ਹੈ ਜਿਹੜਾ ਦੂਜਾ ਕੇਸ ਹੈ ਲੋਪੋਕੇ ਦਾ ਲੋਪੋਕੇ ਵਾਲੇ ਕੇਸ ਦੇ ਵਿੱਚ ਜਿਹੜੇ ਇਹ ਇਹ ਦੋ ਭਰਾ ਹੈਗੇ ਆ ਜੋਗਾ ਸਿੰਘ ਪੁੱਤਰ ਬਲਕਾਰ ਸਿੰਘ ਤੇ ਪੰਜਾਬ ਸਿੰਘ ਤੇ ਇਹਨਾਂ ਦੀ ਜਿਹੜੀ ਸਰਨਜੀਤ ਕੌਰ ਜਿਹੜੀ ਪਤਨੀ ਹੈਗੀ ਆ ਜੋਗਾ ਸਿੰਘ ਦੀ ਪਤਨੀ ਆ ਇਹਨਾਂ ਦਾ ਜਿਹੜਾ ਪਿੰਡ ਹੈਗਾ ਪਿੰਡ ਗਾਦਰਮਲ ਜਿਹੜਾ ਬਿਲਕੁਲ ਆਪਣੇ ਤਾਲ ਦੇ ਨਾਲ ਹੈਗਾ ਔਰ ਇਹ ਡਰੋਨ ਰਾਹੀਂ ਉੱਥੇ ਹੀਰੋਇਨ ਆਪਣੇ ਖੇਤਾਂ ਦੇ ਵਿੱਚ ਉਤਾ ਕੇ ਔਰ ਉੱਥੋਂ ਹੀ ਇਹ ਗਾਂ ਸਪਲਾਈ ਕਰਦੇ ਸੀਗੇ ਇੜੀ ਦੀ ਸੀਕ੍ਰੀਟ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਕੋਲੋਂ ਜਿਹੜੀ ਹੈਗੀ ਹੈ ਹੇਰੋ ਨੂੰ ਬਰਾਮਦ ਹੋਈ ਹੈਗੀ ਸਰ ਕਿੰਨੀਆਂ ਕਰਾਂਗੇ ਕੋਲੋਂ ਛੁੱਟੀਆਂ ਲਈਆਂ ਡਰੋਨ ਗਰਾਇੰਦੀ ਆਈ ਆ ਕਿ ਉਹ ਉਹ ਹੁਣ ਮੁਕਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਅੱਜ ਮਨਜੋ ਕੋਰਟ ਚ ਪੇਸ਼ ਕਰਾਂਗੇ ਜੀ ਇਹਨਾਂ ਦਾ ਸਫੀਸ਼ੀਐਂਟ ਰਮਾਨ ਲੈ ਕੇ ਅਗਲੀ ਤਫਤੀਸ਼ ਦੇ ਵਿੱਚ ਵੀ ਇਹਨਾਂ ਨੇ ਹੁਣ ਤੱਕ ਕਿੰਨੀ ਹੇਰੋ ਨਾਲ ਮੰਗਾਈ ਹੈ ਤੇ ਕਿੱਥੇ ਕਿੱਥੇ ਦਿੱਤੀ ਆ ਔਰ ਬੈਕਵਰਡ ਫਾਰਵਰਡ ਲੈ ਕੇ ਜਿ ਹੈਗੇ ਆ ਉਹਨਾਂ ਨੂੰ ਖੰਘਾਲਦੇ ਹੋਏ ਜਿਹੜੇ ਅਗਲੀ ਕਾਰਵਾਈ ਹੋਊਗੀ ਉਹ ਅਮਨ ਤੇ ਜਾਣੀ ਜਾਊਗਾ ਸਰ ਦਰਵਾਜ ਸਿੰਘ ਜਿਹੜਾ ਦਰਵਾਜ ਸਿੰਘ ਕਰਚਦੀ ਜਿਹੜਾ ਡਰੋਨ ਵਾਲੇ ਪਾਸੋਂ ਇਹ ਲੈ ਕੇ ਆ ਰਹੇ ਸੀ ਕਿ ਇਹਨਾਂ ਨੂੰ ਛਪਾਈ ਸੀ ਨਹੀਂ ਨਹੀਂ ਇਹ ਇਹਨਾਂ ਕੋਲੋਂ ਤਾਂ ਜਿਹੜੀ ਇਹ ਬਰਾਮਦ ਹੋਈ ਹੈ ਜੀ ਹਾਂ ਇਹਨਾਂ ਕੋਲੋਂ ਜਿਹੜੀ ਹੈ ਇਹ ਇਹਨਾਂ ਕੋਲੋਂ ਇਹ ਮੋਟਰਸਾਈਕਲ ਜਿਹੜੇ ਆ ਫੜੇ ਗਏ ਆ ਇੱਕੋ ਇੱਕ ਮੋਟਰਸਾਈਕਲ ਦੇ ਸੀ ਹਾਂ ਜੀ ਇੱਕੋ ਮੋਟਰਸਾਈਕਲ ਦੇ ਸੀ ਇਹਨਾਂ ਦਾ ਦੋਹਾਂ ਦਾ ਆਪਸ ਵਿੱਚ ਤਾਲ ਮਿਲ ਕਿਦਾਂ ਇੱਕ ਲੋਕੋ ਕੇ ਠਾਣੇ ਦਾ ਪੈਂਦਾ ਦੂਜਾ ਫਟੇ ਵਾਲੀ ਚੂੜੀਆਂ ਦਾ ਤੇ ਕਿਵੇਂ ਤਾਲ ਮਿਲ ਸੀ ਇਹਨਾਂ ਦਾ ਕਦੋਂ ਦਾ ਤਾਲ ਮਿਲ ਸੀ ਇਹ ਇਹ ਸਾਰੇ ਗੱਲਾਂ ਤਫਤੀਸ਼ ਦੇ ਵਿੱਚ ਜਿਹੜੀਆਂ ਅਸੀਂ ਲਿਆਵਾਂਗੇ ਜੀ ਹੁਣ ਕਿਉਂਕਿ ਤੁਹਾਨੂੰ ਦੱਸਿਆ ਵੀ ਇਹ ਕੱਲ ਬੰਦੇ ਨੂੰ ਫੜਿਆ ਹੈਗਾ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਵੀ ਇਹਨਾਂ ਦਾ ਕੀ ਤਾਲਮੇਲ ਸੀਗਾ ਕਿਦਾਂ ਕਿਦਾਂ ਲਿੰਕ 'ਚ ਸੀਗੇ ਉਹ ਸਾਰੀ ਜੋ ਚੀਜ਼ ਹੈਗੀ ਆ ਉਹ ਦੱਤੀ ਜਾਊਗੀ ਤਕਰੀਰ ਮੈਨੂੰ ਲੱਗਾ ਜੀ ਪਹਿਲਾਂ ਤਾਂ ਪਾਕਿਸਤਾਨ ਕਿਦਾਂ ਬਣਿਆ ਜੀ ਕਿਹਦੇ ਨਾਲ ਇਹਦੀ ਗੱਲਬਾਤ ਹੁੰਦੀ ਹੈ ਕਿਦਾਂ ਸਾਰਾ ਹੋਇਆ ਜੀ ਮੈਨਾਂ ਤਾਂ ਤੁਹਾਨੂੰ ਜਿੱਦਾਂ ਦੱਸਿਆ ਨਾ ਜੀ ਤੁਹਾਨੂੰ ਵੀ ਇਹ ਜੋਗਾ ਸਿੰਘ ਦੀ ਵਾਈਫ ਹੈਗੀ ਆ ਔਰ ਇਹ ਵੀ ਜਿਹੜੀ ਹੈਗੀ ਹੈ ਹੀਰੋਨ ਚੱਕ ਕੇ ਉੱਥੋਂ ਲਿਆਉਣ ਦੇ ਵਿੱਚ ਤੇ ਪਲੱਸ ਅੱਗੇ ਵੇਚਣ ਦੇ ਵਿੱਚ ਇਹਦਾ ਜਿਹੜਾ ਪਾਟ ਹੈਗਾ ਇਸੇ ਕਰਕੇ ਜਿਹੜੀ ਇਹਦੀ ਗ੍ਰਫਤਾਰੀ ਜਿਹੜੀ ਆ ਅਮਰਤਮ ਕੀਤੀ ਗਈ ਆ ਔਰ ਇੱਕ ਕਿੰਨੀ ਵਾਰੀ ਤਾਰ ਦੇ ਉੱਤੇ ਬਤੌਰ ਲੇਡੀ ਹੋਣ ਦੇ ਨਾਤੇ ਕਿਉਂਕਿ ਜ਼ਮੀਨ ਇਹਨਾਂ ਦੀ ਉੱਥੇ ਪੈਂਦੀ ਆ ਬਤੌਰ ਲੇਡੀ ਹੋਣ ਦੇ ਨਾਤੇ ਜਿਹੜਾ ਸ਼ੱਕ ਘੱਟ ਪੈਂਦਾ ਵੀ ਕਿੰਨੀ ਵਾਰੀ ਜਾ ਕੇ ਚੁੱਕ ਕੇ ਲਿਆਈ ਆ ਤੇ ਕਿੰਨੀ ਵਾਰੀ ਖੇਪ ਇਹਨੇ ਅੱਗੇ ਦਿੱਤੀ ਹੈਗੀ ਆ ਉਹ ਸਾਰਾ ਪਾਰਟ ਆਫ ਇੱਕ ਇਨਵੈਸਟੀਗੇਸ਼ਨ ਹੈਗਾ ਜਿਹੜਾ ਅਸੀਂ ਥੋਰਲੀ ਕਰ ਰਹੇ ਹਾਂ ਸਰ ਔਰਤ ਹੋਣ ਕਰਕੇ ਇਹਦੇ ਨੇ ਸ਼ੱਕ ਨਹੀਂ ਸੀ ਪੈਂਦਾ ਐਕਾਂ ਦੀ ਵੀ ਗੱਲ ਸਮਝ ਆ ਨੈਚੁਰਲੀ ਆ ਜੀ ਔਰਤ ਹੋਣ ਦੇ ਨਾਤੇ ਜਦੋਂ ਤੁਸੀਂ ਕਿਤੇ ਜਾਣੇ ਹੈਗੇ ਆ ਉਹ ਤਾਂ ਉਹਨੂੰ ਥੋੜੀ ਜਿਹੀ ਇੱਕ ਮੱਕੇ ਦੇਖਦੇ ਹੈਗੇ ਵੀ ਔਰਤ ਹੈਗੀ ਇਹ ਸੈੱਟ ਨਹੀਂ ਲੈ ਆ ਸਕਦੀ। ਜਿਹੜੀ 5 ਕਿਲੋ ਲੈ ਕੇ ਆ ਰਹੀ ਸੀ ਤੇ ਫਿਰ ਲੈ ਕੇ ਕਿੱਧਰੋਂ ਆ ਰਹੀ ਸੀ 5 ਕਿਲੋ ਕਿਹੜੇ ਵਿਅਕਤੀ ਕੋਲ ਬਾਰਡਰ ਅਲੀ ਸੈੱਟੋਂ ਲੈ ਕੇ ਆਏ। ਉਹ ਇਸ ਪੁੱਛਗਿੱਛ ਕਰ ਰਹੇ ਆ ਜੀ। ਇੱਕ ਸਰ ਹੋਰ ਦੱਸੋ। ਚਲੋ ਫੂਲਾ ਦਾ ਟੈਮਪਲ ਜਿਹੜਾ ਇੱਕ ਸਰ ਜਿੱਦਾਂ ਪੰਜਾਬ ਸਰਕਾਰ ਇੱਕ ਕੱਲ ਵੀ ਜਿੱਦਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਘਰ ਡਿਸਟロイ ਕੀਤੇ ਹਨ ਜਿੱਦਾਂ ਨਸ਼ਾ ਦਸਕਰਨੇ। ਸਪੋਰਟ ਜਿਹੜੀ ਜ਼ਮੀਨ ਨੂੰ ਵਰਤਦੇ ਨੇ ਜਿਸ ਤਰ੍ਹਾਂ ਇਹੋ ਹੀ ਪਹਿਲਾਂ ਸੀਗੀ ਇਹਦੀ ਜ਼ਮੀਨ ਧਿਆਰੋਂ ਲੈਂਦੀ ਉਹਦੇ ਦਰਬੋਂਦੇ ਨੇ। ਤਾਂ ਇਹ ਜੁਨੀ ਪ੍ਰਬੰਧਨ ਵੀ ਹੈ ਕਿ ਜਿਹੜੀ ਜ਼ਮੀਨ ਵਰਤੀ ਜਾਂਦੀ ਹੈ ਜਿਹੜੇ ਜਿਹਨਾਂ ਦੇ ਜਮੀਨ ਲੱਗਦੇ ਨੇ 10 ਕਿ ਵੀ ਦਾ ਕੰਮ ਕਰਦੇ ਆ ਉਹਨਾਂ ਦਾ ਵੀ ਕੋਈ ਕਾਰਵਾਈ ਇਸ ਤਰ੍ਹਾਂ ਦੀ ਕਿਉਂਕਿ ਤੁਸੀਂ ਜ਼ਿਆਦਾਤਰ ਇਹ ਚੀਜ਼ ਕੀਤੀਆਂ ਪਹਿਲਾਂ ਵੀ ਨਾ ਪਿਛਲੇ ਵੀ ਤਾਂ ਇਹ ਜ਼ਮੀਨ ਦੇ ਉੱਤੇ ਵੀ ਕਾਰਵਾਈ ਦਾ ਮੁੱਦਾ ਚੁਲਦੀ ਜਾਂਦੀ ਹੈ ਬਿਲਕੁਲ ਜੀ ਇਹ ਜਿੰਨੇ ਹਰਮਨਾਂ ਕੋਲ ਮਿਲੀ ਹੈਗੀ ਆ ਇਹਨਾਂ ਦੇ ਖਿਲਾਫ ਪਹਿਲਾਂ ਕਿੰਨੇ ਮੁਕੱਦਮੇ ਦਰਜ ਨੇ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਪਰ ਇਹ ਜੋ ਐਸ ਪਰ ਰਿਕਾਰਡ ਲੋਪੋਕੇ ਥੰਦਾ ਇਹਨਾਂ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਕਰ ਹਾਂ ਜੀ ਇਹਨਾਂ ਕਿਉਂਕਿ ਇਹ ਲੋਪੋਕੇ ਦੇ ਰਹਿਣ ਵਾਲੇ ਆ ਜੀ ਦੇਰੀ ਸੀ। ਇਸ ਤੋਂ ਪਹਿਲਾਂ ਤੁਸੀਂ ਸ਼ਹਿਰ ਦੇ ਵਿੱਚ ਜਿਵੇਂ ਪੀਲਾ ਪੰਜਰ ਫਰ ਰਿਆ ਆ ਤੇ ਰਟਾਰੀ ਦੇ ਅੰਦਰ ਵੀ ਕਾਫੀ ਘਰ ਨੇ ਜਿਹੜੇ ਤੁਸੀਂ ਪਿਛਲੇ ਦਿਨ ਸੀ ਕਿਤੇ ਆ ਉਹਨਾਂ ਤੋਂ ਕੋਈ ਇਸ ਤਰ੍ਹਾਂ ਦਾ ਨਹੀਂ ਜਿਹੜੇ ਇਹ ਤੁਹਾਨੂੰ ਦੱਸਣਾ ਚਾਹਣਾ ਜੀ ਜਿਹੜੀ 66F ਦੇ ਐਂਡੀਪੀਐਸ ਐਕਟ ਤੱਕ ਜਿਹੜੀ ਪ੍ਰਾਪਰਟੀ ਫ੍ਰੀਜ਼ ਹੋ ਚੁੱਕੀ ਹੈਗੀ ਆ ਉਹ ਕੰਪੀਟੈਂਟ ਅਥਾਰਟੀ ਵੱਲੋਂ ਦਿੱਲੀ ਵੱਲੋਂ ਫ੍ਰੀਜ਼ ਹੋ ਚੁੱਕੀ ਆ ਉਹਨਾਂ ਨੂੰ ਡਿਮੋਲਿਸ਼ ਨਹੀਂ ਕਰ ਸਕਦੇ ਅਸੀਂ ਉਦੋਂ ਇਲਾਵਾ ਜੇ ਕਿਸੇ ਅਸੀਂ ਹੋਰ ਪ੍ਰਾਪਰਟੀਆਂ ਜਿਹੜੀਆਂ ਸਿੜੀਆਂ ਸਮਗਮਦਸ ਨੇ ਬਣਾਈਆਂ ਹੈਗੀਆਂ ਇਲੀਗਲ ਤਰੀਕੇ ਨਾਲ ਜਿਹੜੀਆਂ ਜਾਂ ਕੋਈ ਕਿਸੇ ਬਿਨਾ ਰਜਿਸਟਰੀ ਤੋਂ ਜਾ ਕੇ ਤੇ ਕਬਜ਼ਾ ਕੀਤਾ ਜਾ ਕੇ ਤੇ ਉਸ ਪੈਸੇ ਨਾਲ ਕਿਤੇ ਜਾਇਦਾਦ ਬਣਾਈ ਹੈਗੀ ਆ ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਔਰ ਲੀਗਲ ਵੇ ਦੇ ਨਾਲ ਜੋ ਵੀ ਇਲਲੀਗਲ ਵੇ ਹੈਗਾ ਲੀਗਲ ਵੇ ਦੇ ਨਾਲ ਉਹਨਾਂ ਨੂੰ ਡਿਸਟਰੋਏ ਕੀਤਾ ਜਾਊਗਾ ਸਰ ਇੱਕ ਆਰਡਰ ਦਾ ਜਿਹੜੀ ਜਿੰਦ ਨੂੰ ਰੋਲ ਕੀਤਾ ਕਿ ਇਹਦਾ ਵੱਡਾ ਰੋਲ ਸੀ ਹੈ ਵੇਚਦੀ ਵੀ ਸੀ ਅੱਗੇ ਲੈ ਕੇ ਜਾ ਕੇ ਕਿ ਉੱਥੋਂ ਤੱਕ ਨਹੀਂ ਸੀ ਨਹੀਂ ਰੰਦੇ ਤੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਤੁਹਾਨੂੰ ਦੱਸ ਰਿਆ ਨਾ ਜੀ ਹੁਣ ਇੱਕ ਵੱਡੀ ਕਾਮਯਾਬੀ ਹੈ ਕਿ ਔਰਤਾਂ ਦੀ ਸ਼ਮੂਲੀਅਤ ਹੈ ਕਿਉਂਕਿ ਸ਼ੱਕ ਵੀ ਨਹੀਂ ਪੈਂਦਾ ਮੈਂ ਤੁਹਾਨੂੰ ਉਹੀ ਦੱਸ ਰਿਆ ਵੀ ਇਹ ਆਪਣੇ ਤਾ ਬਿਲਕੁਲ ਤਾਰਾਂ ਦੇ ਲਾਗੋ ਚੁੱਕ ਕੇ ਲਿਆ ਕੇ ਆਪਣੇ ਇਹਨਾਂ ਦਾ ਘਰ ਵੀ ਉੱਥੇ ਲੱਗ ਗਿਆ ਜ਼ਮੀਨ ਵੀ ਲੱਗ ਗਈ ਇਹਨਾਂ ਦੀ ਤੇ ਉੱਥੋਂ ਲਿਆ ਕੇ ਇਹ ਕਿੱਥੇ ਗੰਪ ਕਰਦੇ ਸੀ ਕੀ ਕਰਦੇ ਸੀ ਉਹ ਸਾਰੀ ਪੁੱਛ ਕੇ ਜਿਹੜੀ ਆ ਰਿਮਾਂਡ ਦੇ ਦੌਰਾਨ ਕਿਉਂਕਿ ਦੇਖੋ ਜਿਹੜਾ ਬੰਦਾ ਹੀਰੋਨ ਵੇਚਦਾ ਚੁਸਤ ਚਲਾਕ ਆ ਇਸ ਲੈਵਲ ਦੀ ਪਾਕਿਸਤਾਨ ਤੋਂ ਮੰਗਾ ਕੇ ਹੀਰੋਨ ਇਥੇ ਸਮਗਲਿੰਗ ਕਰ ਰਹੇ ਆ ਤੇ ਇਹਨਾਂ ਨੂੰ ਰਿਮਾਂਡ ਤਨਾ ਜਿਹੜਾ ਸਖਤੀ ਨਾਲ ਪੁਸ਼ਕਸ਼ ਕੀਤੀ ਜਾਊਗੀ ਤਾਂ ਹੀ ਇਹ ਗੱਲਾਂ ਆ ਕੇ ਸਾਹਮਣੇ ਆਉਣਗੀਆਂ ਔਰਤ ਹੀ ਹੈ ਮਾਸਟਰਮਾਈਂਡ ਔਰਤ ਹੀ ਹੈ ਨਹੀਂ ਮਾਸਟਰਮਾਈਂਡ ਜਿਹੜਾ ਦੂਜਾ ਪੰਜਾਬ ਸਿੰਘ ਹੈ ਪਰ ਇਹ ਸਾਰਾ ਮਤਲਬ ਆਪਰੇਸ਼ਨ ਇਹੋ ਹੀ ਹੈਡ ਕਰਦੀ ਸੀ ਉਸ ਤੋਂ ਬਾਅਦ ਜਦੋਂ ਸਮਾਨ ਅੰਦਰ ਆਇਆ ਮੈਂ ਜਿਹੜੀ ਤੁਹਾਨੂੰ ਗੱਲ ਦੱਸੀ ਹੈ ਵੀ ਐਜ਼ ਅ ਲੇਡੀ ਹੋਣ ਦੇ ਨਾਤੇ ਉਹਨੂੰ ਇਹ ਭੇਜਦੇ ਸੀ ਕਿ ਤਾਰਾਂ ਤੋਂ ਅੱਗੋਂ ਜਾ ਕੇ ਤੁਸੀਂ ਚੱਕ ਲਿਓ ਤਾਂ ਕਿ ਇਹਦੇ ਸ਼ੱਕ ਨਾ ਪਵੇ ਤੇਰੀ ਕਾਮਯਾਬੀ ਸਮਝਦੇ ਹੋ ਕਿ ਇਸ ਤਰ੍ਹਾਂ ਦਾ ਕਾਟਲ ਜਰਾ ਬਿਲਕੁਲ ਜੀ ਇਹ ਇਹਦੇ ਚ ਆਪਣੇ ਜੰਦਰ ਦੇ ਹੱਥੀ ਦੀ ਬਹੁਤ ਵੱਡੀ ਕਾਮਯਾਬੀ ਆ ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈਗੀ ਆ ਵੀ ਇੱਕ ਆਪਣੇ ਘਰ ਦੀ ਲੇਡੀਜ਼ ਨੂੰ ਹੀ ਯੂਜ਼ ਕਰਕੇ ਵਤ ਕੇ ਉਹਨੂੰ ਤਾਰਾਂ ਲਾ ਕੇ ਭੇਜ ਕੇ ਤੇ ਕੋਈ ਹੀਰੋਇਨ ਚ ਕਾ ਕੇ ਇਹ ਕੰਮ ਕਰ ਰਿਹਾ ਹੈਗਾ ਔਰ ਫਰਦਰ ਅੱਗੇ ਵੀ ਅਸੀਂ ਇਸ ਚੀਜ਼ 'ਤੇ ਧਿਆਨ ਰੱਖ ਰਹੇ ਹਾਂ। ਫਰਦਰ ਵੀ ਕਾਫੀ ਮੌਕਾ ਹੁੰਦਾ ਹੈ ਜੀ ਲੜਕੀ ਨੂੰ ਇਹ ਜੀ ਔਰਕ ਨੂੰ ਨੋਮੀਨੇਟ ਕਰਨਾ ਕੁੰਦੀ ਐ ਸਚੋ ਨੂੰ ਕਾਫੀ ਦਿੱਕਤ ਹੁੰਦੀ ਹੈ ਲੇਡੀ ਤਾਂ ਰਸਬਾਨ ਨੇ ਲੇਕਰ ਉਹਨਾਂ ਨੇ ਇਹਨੂੰ ਕਾਬੂ ਕੀਤਾ। ਨਹੀਂ ਬਿਲਕੁਲ ਜੀ ਜਿਹੜਾ ਬੰਦਾ ਉਹਦੇ 'ਚ ਤਾਂ ਇੱਕ ਪੁਲਿਸ ਦਾ ਕੰਮ ਹੈਗਾ ਭਾਵੇਂ ਉਹ ਲੇਡੀਜ਼ ਆ ਭਾਵੇਂ ਜੈਂਟਸ ਆ। ਪਰ ਜਿਹੜਾ ਬੰਦਾ ਨਸ਼ਾ ਵੇਚਣ ਦਾ ਕੰਮ ਕਰੂਗਾ ਉਹਦੇ ਨਾਲ ਇਹੀ ਅਖਰ ਹੋਊਗਾ ਔਰ ਇਦਾਂ ਹੀ ਉਹਨਾਂ ਦੇ ਕਾਰਵਾਈ ਚੱਲੂਗੀ ਜੇ ਸਰ ਇੱਕ ਦੱਸਿਓ ਜਿਹੜਾ ਪਾਕ ਰਿਹਾ ਤਾਂ ਲੇਖ ਰੰਡੇ ਤੁਸੀਂ ਪਿਛਲੇ ਸਮੇਂ ਜਿਹੜੀਆਂ ਐਫ ਆਈ ਆਰ ਦਰਜ ਕੀਤੀਆਂ ਇਹਨਾਂ ਲੋਕੋ ਕੇ ਵੀ ਕਾਫੀ ਹਰ ਰੋਣ ਵੱਡੀਆਂ ਰਿਕਵਰੀਆਂ ਨੇ 23 ਕਿਲੋ 25 ਕਿਚੀਆਂ ਵੀ ਹੋਈਆਂ ਦੀ ਇਹਨਾਂ ਸਾਰਿਆਂ ਦਾ ਉਦੋਂ ਵੀ ਕੋਈ ਲਿੰਕ ਪਤਾ ਲੱਗਦਾ ਜਦੋਂ ਇਹ ਦੇ ਦੋ ਇਨਵੈਸਟੀਗੇਸ਼ਨ ਕਰਦੇ ਨੇ ਚਲੋ ਇਹਦੇ ਤੁਸੀਂ ਨਵੇਂ ਪੜੇ ਜਾਂ ਪਿਛੀਆਂ ਉਹ ਤੋਂ ਪਤਾ ਲੱਗਦਾ ਕਿ ਉਹ ਕੌਣ ਬੰਦੇ ਨੇ ਕਿਸ ਤਰ੍ਹਾਂ ਇਹ ਬਿਲਕੁਲ ਜੀ ਜਿਹੜੇ ਉਹਦੇ ਇਹਨਾਂ ਦੇ ਜਦੋਂ ਅਸੀਂ ਫੋਨ ਅਨਲਿਸਿਸ ਹੁੰਦੇ ਹੈ ਜ ਪਾਰ ਪਾਕਿਸਤਾਨ ਦੇ ਨੰਬਰ ਜਿਹੜੇ ਹੈਗੇ ਉਹ ਨਿਕਲਦੇ ਹੈਗੇ ਆ ਪਰ ਉਹਦੇ ਨਾਲ ਇਹ ਆ ਵੀ ਸਿਰਫ ਨੰਬਰਿੰਗ ਦੇ ਉੱਤੇ ਹੀ ਸਾਡੀ ਜਿਹੜੀ ਤਫਤੀਸ਼ ਉੱਥੇ ਰਹਿ ਜਾਂਦੀ ਹੈ ਕਿਉਂਕਿ ਉਹ ਪਾਕਿਸਤਾਨ ਬੈਠੇ ਆ ਤੇ ਇਹ ਜਿਹੜੀ ਗੱਲ ਹੈਗੀ ਆ ਉਹਦੇ ਵਿੱਚ ਇਹ ਇਹਨਾਂ ਦੀ ਪੁੱਛਗਿੱਛ ਵੀ ਹੁੰਦੀ ਆ ਵੀ ਇਹ ਬੰਦਾ ਜਿਹੜਾ ਮੈਂ ਨੰਬਰ ਮੇਰੇ ਨਾਲ ਚੱਲਦਾ ਸੀ ਜਿਹੜਾ ਮੇਰੇ ਨਾਲ ਉੱਥੋਂ ਮੇਰੇ ਨਾਲ ਕੰਮ ਕਰਦਾ ਸੀ ਉਹਦਾ ਆ ਨਾਮ ਹੈ ਉਹਦਾ ਆ ਨਾਮ ਹੈ ਉਹ ਰੀਚੀ ਜਿਹੜੀ ਆ ਉਹ ਫਾਈਲ ਤੇ ਲਈ ਜਾਂਦੀ ਸਰ ਉਹ ਮਤਲਬ ਕਿ ਕਿਤੇ ਵਿੱਚ ਖੇਤੀ ਕਰਦੇ ਆ ਬੰਦ ਦੇ ਲੱਗੇ ਜਿਹਨਾਂ ਦੀ ਚਾਬੀ ਹੋਰ ਧੰਦਾ ਕਰਦੇ ਆ ਜੀ ਖੇਤੀ ਹੈ ਕੀਤੀ ਕਿੰਨੀ ਕਰਦੇ ਆ ਅਰੇ ਇਹ ਪਹਿਲਾਂ ਦੇ ਨਾਲ ਹੋਰ ਪਹਿਲਾਂ ਸ਼ਾਮ ਦੇ ਜਿਹੜੀਆਂ ਇਸ ਤਰ੍ਹਾਂ ਦਾ ਕੰਮ ਕਰਦੇ ਆ ਡਰੋਨ ਕਰਾਈ ਬਹੁਤ ਵੱਡੀ ਕੰਦੀ ਦੇ ਵਿੱਚ ਜਿਹੜੀ ਹੀਰੋਇਨ ਆ ਰਹੀ ਹੈ ਅਜੇ ਤਾਂ ਇਹ ਤੁਹਾਡੇ ਸਾਹਮਣੇ ਜਿਹੜੀ ਲੀਡੀ ਕਾਬੂ ਕੀਤੀ ਗਈ ਹੈ ਇਹੀ ਸਾਡੇ ਆਈਸ ਆਪ ਸਾਹਮਣੇ ਧਿਆਨ ਚਾਹੀ ਜੋ ਸਾਡੇ ਕੋਲ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਉਸ ਤੋਂ ਇਲਾਵਾ ਅਸੀਂ ਹੁਣ ਇਹ ਚੀਜ਼ ਤੇ ਵੀ ਨਿਗਾਹ ਰੱਖ ਰਹੇ ਆਂ ਪੀ ਜਿਹੜੀ ਇਹ ਇੱਕ ਲੇਡੀਜ਼ ਨੂੰ ਵਰਤ ਕੇ ਉੱਥੇ ਤਾਰਾਂ ਦੇ ਲਾਗੇ ਵਰਤਿਆ ਜਾਂਦਾ ਤੇ ਅਸੀਂ ਧਿਆਨ ਰੱਖਦੇ ਅੱਗੇ ਜੋ ਵੀ ਹੋਏਗਾ ਕੰਮ ਕਰੇਗਾ ਉਹਦੇ ਖਿਲਾਫ ਜੋ ਸਖਤ ਸਖਤ ਕਾਰਵਾਈ ਕੀਤੀ ਜਿਹੜਾ ਤਸਕਰਾਂ ਦਾ ਜਿਹੜਾ ਕੋਈ ਮੈਚ ਨਹੀਂ ਚੱਲਦਾ ਜਿਹੜੇ ਤਸਕਰ ਜਿਹੜੇ ਨਾਮ ਤੁਹਾਡੇ ਸਾਹਮਣੇ ਆਉਂਦੇ ਆ ਇਹ ਜ਼ਰ ਧਿਆਨ ਨਾਲ ਦੇਖੋ ਵੀ ਇਹਨਾਂ ਦਾ ਨਾਮ ਕੋਈ ਮਿਲਦਾ ਕਿ ਆਪਸ ਦੇ ਬੰਦੇ ਨੇ ਭੇਜੇ ਆ ਹਥਿਆਰ ਵੀ ਜਿਸ ਤਰ੍ਹਾਂ ਪਾਕਿਸਤਾਨ ਤੋਂ ਭੇਜਦੇ ਨੇ ਉਹ ਵੀ ਹੈਰਨ ਭੇਜਦੇ ਨੇ ਬਟ ਕਈ ਹਥਿਆਰ ਵੀ ਕਈ ਵਾਰੀ ਤੁਸੀਂ ਪੜਦੇ ਹੋ ਕਿ ਇਹ ਇਹ ਕਈ ਵਾਰੀ ਸਿਮਿਲਰ ਹੁੰਦਾ ਜੀ ਵੀ ਕਈ ਵਾਰੀ ਜਿਹੜੇ ਹਥਿਆਰਾਂ ਵਿੱਚ ਵੀ ਉਹਨਾਂ ਦੇ ਨਾਮ ਆਉਂਦੇ ਆ ਤੇ ਉਸ ਫਿਰ ਉਹਨਾਂ ਸਮਗਦਰ ਦੇ ਵਿੱਚ ਵੀ